ਕੀ ਹੋਇਆ ਸੀ ਜੋ ਇਹਨਾਂ ਮਾਮਲਾ ਥਾਣੇ ਤੱਕ ਪਹੁੰਚਿਆ ਔਰ ਥਾਣੇ ਦੇ ਵਿੱਚ ਤੁਹਾਡੇ ਨਾਲ ਇਹ ਸਾਰਾ ਵਤੀਰਾ ਪੁਲਿਸ ਵਾਲਿਆਂ ਨੇ?
ਬਸ ਉਹ ਮੇਰੀ ਗੱਡੀ ਦੇ ਮੂਹਰੇ ਸੰਤਾਂ ਦੀ ਫੋਟੋ ਲੱਗੀ ਸੀ। ਬਸ ਇੱਦਾਂ ਉਹਨਾਂ ਨੇ ਉਸੇ ਚੀਜ਼ ਨੂੰ ਟਾਰਗੇਟ ਕੀਤਾ।
ਇਹ ਗੱਲ ਕਿਹਨੇ ਕਹੀ ਸੀ ਜਿਨ੍ਹਾਂ ਨਾਲ ਤੁਹਾਡਾ ਝਗੜਾ ਹੋਇਆ ਸੀ, ਉਹਨਾਂ ਨੇ ਪੁਲਿਸ ਵਾਲਿਆਂ ਨੂੰ ਇਹ ਗੱਲ?
ਜਿਹੜਾ ਮੁੰਡਾ ਮਤਲਬ ਗੱਡੀ ਵਾਲਾ, ਉਹਨੂੰ ਉਹਨਾਂ ਨੇ ਕਹੀ ਹੈ ਕਿ ਇਹਦੇ ਭਿੰਡਰਾਂ ਵਾਲੇ ਦੀ ਫੋਟੋ ਲੱਗੀ ਹੈ, ਇਹਦੇ ਨਾਲ ਫੈਸਲਾ ਨਾ ਕਰੀ, ਇਹਦੀ ਸਰਵਿਸ ਕਰਾਵਾਂਗੇ।
ਇਹਨਾਂ ਦੀ ਉਂਗਲ ਵਿਖਾਈ ਜਾਵੇ, ਕਿਸ ਤਰ੍ਹਾਂ ਇਹਨਾਂ ਦੇ ਨਹੁੰ ਜਿਹੜੇ ਨੇ ਖਿੱਚੇ ਗਏ ਨੇ ਔਰ ਸੱਟਾਂ ਖਾਸ ਕਰਕੇ ਤਸੀਹੇ ਦਿੱਤੇ ਗਏ ਨੇ। ਲੱਗਦਾ ਕਿ ਉਹਨਾਂ ਦੇ ਦਿਲ ਦੇ ਵਿੱਚ ਕੋਈ ਪਰਸਨਲ ਰੰਜਿਸ਼ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਲੈ ਕੇ ਜਾਂ ਸਿੱਖਾਂ ਨੂੰ ਲੈ ਕੇ?
ਬਿਲਕੁਲ ਜੀ, 100% ਮੈਂ ਕਹੂੰਗਾ ਹੋਊਗੀ ਜੀ। ਨਹੀਂ ਤੇ ਇੰਨੀ ਕੁੱਟਮਾਰ ਕਿੱਥੋਂ ਹੋ ਸਕਦੀ ਬੰਦੇ ਦੀ, ਇੱਕ ਇੰਨੀ ਜਿਹੀ ਖਰੋਚ। ਪਹਿਲਾਂ ਮੈਨੂੰ ਉਹਨਾਂ ਨੇ ਬਾਹਰ ਕੱਢਿਆ ਬੈਰਕ ਤੋਂ, ਫਿਰ ਮੇਰੇ ਡੰਡਾ ਫਸਾ ਕੇ ਜੀ ਉਹਨਾਂ ਨੇ ਪਹਿਲਾਂ ਮੇਰੇ ਬੈਕ 'ਤੇ ਕੁੱਟਿਆ, ਮੇਰੇ ਪੈਰਾਂ ਦੀ ਅੱਡੀਆਂ 'ਤੇ ਲਗਾਤਾਰ ਕੁੱਟਿਆ, ਮੇਰੇ ਗਿੱਟਿਆਂ 'ਤੇ ਕੁੱਟਿਆ, ਮਾਰੇ। ਥਾਣੇ ਜਿਨ੍ਹਾਂ ਨੇ ਮੇਰੇ 'ਤੇ ਕੀਤਾ ਉਹਨਾਂ ਨੂੰ ਮੈਂ ਪਛਾਣਦਾ ਜੀ, ਮੁੰਸ਼ੀ ਸੀਗੇ ਤਿੰਨ, ਇੱਕ ਗੇਟਮੈਨ ਸੀਗੇ ਰਾਤ ਡਿਊਟੀ ਵਾਲੇ।
ਉਹਨਾਂ ਚਾਰੇ ਮੁਲਾਜ਼ਮਾਂ ਦੇ ਉੱਪਰ ਕਾਰਵਾਈ ਵੀ ਕੀਤੀ ਹੈ ਪੁਲਿਸ ਅਧਿਕਾਰੀਆਂ ਨੇ, ਸੀਨੀਅਰ ਅਧਿਕਾਰੀ ਉੱਥੇ ਮੌਜੂਦ ਸਨ। ਤੁਸੀਂ ਸਭ ਤੋਂ ਪਹਿਲਾਂ ਇਹ ਦੱਸੋ, ਇਸ ਕਾਰਵਾਈ ਤੋਂ ਸੰਤੁਸ਼ਟ?
ਮੇਰੇ 'ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਸੀ ਉਹ ਉਹਨਾਂ 'ਤੇ ਹੋਣੀ ਚਾਹੀਦੀ ਹੈ ਜੀ ਕਾਰਵਾਈ। ਬਸ ਉਹਨਾਂ ਨੂੰ ਮੈਂ ਚਾਹੁੰਦਾ ਕਿ ਜਿਹੜੀ ਬਣਦੀ ਸਜ਼ਾ ਉਹਨਾਂ ਨੂੰ ਮਿਲੇ। ਉਹਨਾਂ ਨੇ ਮੈਨੂੰ ਜਿਸ ਤਰ੍ਹਾਂ ਕੁੱਟਿਆ, ਉਹਨਾਂ ਦੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ ਜੀ। FIR ਉਹਨਾਂ 'ਤੇ ਹੋਈ ਹੈ, ਸਸਪੈਂਡ ਉਹ ਕਰਤੇ। ਜਿਹੜੇ ਉਹ ਬੰਦੇ ਸੀਗੇ ਦੂਜੀ ਪਾਰਟੀ ਵਾਲੇ, ਉਹਨਾਂ 'ਤੇ ਵੀ ਉਹਨਾਂ ਨੇ ਕੀਤੀ FIR। ਹਾਂਜੀ, ਅਤੇ ਸਰ ਨੇ ਜਿਹੜੇ SP ਸਾਹਿਬ ਸੀਗੇ, ਉਹਨਾਂ ਨੇ ਸਾਨੂੰ ਆਸ਼ਵਾਸਨ ਪੂਰਾ ਮਤਲਬ ਕਿਹਾ ਜੀ ਮੈਂ ਬਣਦੀ ਪੂਰੀ ਜਿੱਥੇ ਤੱਕ ਦੀ ਕਾਰਵਾਈ ਸਾਰੀ ਕਰਾਂਗਾ ਜੀ। ਬਾਕੀ SP ਸਾਹਿਬ ਨੇ, ਸਾਡੀ ਸਿੱਖ ਜਥੇਬੰਦੀਆਂ ਨੇ, ਡਰਾਈਵਰ ਭਾਈਚਾਰਾ ਜੋ ਜਿੰਨੇ ਆਏ ਸੀ, ਕਿਸਾਨ ਯੂਨੀਅਨ, ਸਭ ਨੇ ਬਹੁਤ ਸਾਥ ਦਿੱਤਾ ਜੀ ਮੇਰਾ, ਬਹੁਤ ਸਮਰਥਨ ਹੈ ਜੀ ਮੈਨੂੰ ਉਹਨਾਂ ਦਾ। ਮੇਰੇ ਆਪਣੇ ਸਾਡੇ ਵੱਡੇ ਵਕੀਲ ਸਾਹਿਬ ਜਿਹੜੇ ਘੁੰਮਣ ਜੀ, ਸਾਰੇ ਮੇਰੇ ਕੋਲ ਪਹੁੰਚੇ ਆ ਜੀ, ਲੱਖਾ ਸਿਧਾਨਾ ਬਾਈ, ਆਪਣੇ ਭਾਨਾ ਸਿੱਧੂ ਜੀ, ਮੇਰੇ ਜਥੇਦਾਰ ਸਾਹਿਬ ਗੜਗੱਜ ਜੀ, ਸਾਰਿਆਂ ਨੇ ਮੈਨੂੰ ਬਹੁਤ ਸਮਰਥਨ ਕੀਤਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਪੰਜਾਬ ਦਾ ਨੌਜਵਾਨ ਰਣਜੋਤ, ਜਿਸ ਦੇ ਨਾਲ ਪੁਲਿਸ ਵੱਲੋਂ ਅਣਮਨੁੱਖੀ ਤਸ਼ੱਦਦ ਕੀਤਾ ਗਿਆ। 26 ਜਨਵਰੀ ਦੀ ਰਾਤ ਜਦੋਂ ਉਹ ਕਿਸੇ ਕੰਮ ਤੋਂ ਵਾਪਸ ਆ ਕੇ ਆਪਣੇ ਘਰ ਨੂੰ ਜਾ ਰਿਹਾ ਸੀ, ਰਸਤੇ ਦੇ ਵਿੱਚ ਕੁਝ ਰਾਹਗੀਰਾਂ ਦੇ ਨਾਲ ਉਸ ਦੀ ਕਹਾ ਸੁਣੀ ਹੁੰਦੀ ਹੈ, ਜਿਸ ਤੋਂ ਬਾਅਦ ਉਹ ਪੁਲਿਸ ਨੂੰ ਬੁਲਾਉਂਦੇ ਨੇ, ਪਰ ਪੁਲਿਸ ਵੱਲੋਂ ਇੱਕ ਪਾਸੜ ਕਾਰਵਾਈ ਕਰਕੇ ਜੋ ਚੌਂਕੀ ਦੇ ਵਿੱਚ ਉਸ ਦੇ ਨਾਲ ਵਤੀਰਾ ਕੀਤਾ ਗਿਆ ਉਹ ਬੇਹੱਦ ਨਿੰਦਣਯੋਗ ਹੈ, ਜਿਸ ਨੂੰ ਲੈ ਕੇ ਕੱਲ ਭਾਰਤ ਨਗਰ ਚੌਂਕ ਵੀ ਜਾਮ ਕੀਤਾ ਗਿਆ। ਸਿੱਖ ਜਥੇਬੰਦੀਆਂ ਹੋਣ ਜਾਂ ਡਰਾਈਵਰ ਭਾਈਚਾਰੇ ਦੇ ਲੋਕ ਹੋਣ ਜਾਂ ਹੋਰ ਸਮਾਜ ਸੇਵੀ ਸੰਸਥਾਵਾਂ ਦੇ ਲੋਕ ਹੋਣ, ਸਾਰੇ ਰਣਜੋਤ ਦੀ ਹਮਾਇਤ ਦੇ ਵਿੱਚ ਆਏ। ਪੁਲਿਸ ਉੱਪਰ ਪ੍ਰੈਸ਼ਰ ਬਣਿਆ, ਸੀਨੀਅਰ ਅਧਿਕਾਰੀਆਂ ਦੇ ਦਖਲ ਦੇ ਨਾਲ 4 ਪੁਲਿਸ ਮੁਲਾਜ਼ਮਾਂ ਦੇ ਉੱਪਰ ਕਾਰਵਾਈ ਵੀ ਕੀਤੀ ਗਈ, ਪਰ ਸਿਰਫ ਕਾਰਵਾਈ ਤੱਕ ਇਹ ਸੀਮਤ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਅਣਮਨੁੱਖੀ ਤਸ਼ੱਦਦ ਰਣਜੋਤ ਦੇ ਨਾਲ ਹੋਇਆ ਉਹ ਵਾਕਈ ਨਿੰਦਣਯੋਗ ਹੈ ਔਰ ਉਸ ਦੀ ਸਖਤ ਤੋਂ ਸਖਤ ਸਜ਼ਾ ਜਿਹੜੀ ਮਿਲਣੀ ਚਾਹੀਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾ ਦਾ ਵੀ ਇਸ ਵਿੱਚ ਦਖਲ ਹੈ ਔਰ ਉਹਨਾਂ ਨੇ ਕਿਹਾ ਕਿ ਹਰ ਪੱਖੋਂ ਇਨਸਾਫ ਜਿਹੜਾ ਰਣਜੋਤ ਨੂੰ ਮਿਲਣਾ ਚਾਹੀਦਾ। ਸਾਡੇ ਨਾਲ ਰਣਜੋਤ ਮੌਜੂਦ ਨੇ। ਬੇਸ਼ੱਕ ਇਸ ਵੇਲੇ ਹਾਲਤ ਸਥਿਰ ਹੈ, ਪਰ ਸਰੀਰਕ ਸੱਟਾਂ ਅਜਿਹੀਆਂ ਨੇ ਕਿ ਵੀਕਨੈਸ ਵੀ ਹੈ ਔਰ ਦਵਾਈ ਜਿਹੜੀ ਹੈ ਉਸ ਨੂੰ ਦਿੱਤੀ ਗਈ ਹੈ। ਰਣਜੋਤ ਨਾਲ ਗੱਲਬਾਤ ਕਰਾਂਗੇ। ਰਣਜੋਤ, ਕੱਲ ਉਹਨਾਂ ਚਾਰੇ ਮੁਲਾਜ਼ਮਾਂ ਦੇ ਉੱਪਰ ਕਾਰਵਾਈ ਵੀ ਕੀਤੀ ਹੈ ਪੁਲਿਸ ਅਧਿਕਾਰੀਆਂ ਨੇ, ਸੀਨੀਅਰ ਅਧਿਕਾਰੀ ਉੱਥੇ ਮੌਜੂਦ ਸਨ। ਤੁਸੀਂ ਸਭ ਤੋਂ ਪਹਿਲਾਂ ਇਹ ਦੱਸੋ, ਇਸ ਕਾਰਵਾਈ ਤੋਂ ਸੰਤੁਸ਼ਟ ਹੋ?
ਜੀ ਦੇਖੋ ਜੀ, ਮੈਂ ਤਾਂ ਸਿਰਫ ਇਹ ਚਾਹੁੰਦਾ ਕਿ ਜਿੱਦਾਂ ਮੇਰੇ ਨਾਲ ਉਹਨਾਂ ਨੇ ਕੀਤਾ, ਅਗਰ ਕਿਸੇ ਮੰਨ ਲਓ ਮੇਰੇ ਤੋਂ ਉਹੋ ਜਿਹੀ ਗਲਤੀ ਹੋ ਜਾਵੇ, ਮੈਂ ਕਿਸੇ ਨਾਲ ਲੜ ਪਾਂ, ਕੁੱਟਦਾ ਉਹਨਾਂ ਨੂੰ, ਮੇਰੇ 'ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਸੀ ਉਹ ਉਹਨਾਂ 'ਤੇ ਹੋਣੀ ਚਾਹੀਦੀ ਹੈ ਜੀ ਕਾਰਵਾਈ। ਬਸ ਉਹਨਾਂ ਨੂੰ ਮੈਂ ਚਾਹੁੰਦਾ ਕਿ ਜਿਹੜੀ ਬਣਦੀ ਸਜ਼ਾ ਉਹਨਾਂ ਨੂੰ ਮਿਲੇ। ਉਹਨਾਂ ਨੇ ਮੈਨੂੰ ਜਿਸ ਤਰ੍ਹਾਂ ਕੁੱਟਿਆ, ਉਹਨਾਂ ਦੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ ਜੀ। ਬਸ ਮੈਂ ਇਹ ਚੀਜ਼ ਚਾਹੁੰਦਾ ਜੀ। ਬਾਕੀ ਐਸਪੀ ਸਾਹਿਬ ਨੇ, ਸਾਡੀ ਸਿੱਖ ਜਥੇਬੰਦੀਆਂ ਨੇ, ਡਰਾਈਵਰ ਭਾਈਚਾਰਾ ਜੋ ਜਿੰਨੇ ਆਏ ਸੀ, ਕਿਸਾਨ ਯੂਨੀਅਨ, ਸਭ ਨੇ ਬਹੁਤ ਸਾਥ ਦਿੱਤਾ ਜੀ ਮੇਰਾ, ਬਹੁਤ ਸਮਰਥਨ ਹੈ ਜੀ ਮੈਨੂੰ ਉਹਨਾਂ ਦਾ। ਮੇਰੇ ਆਪਣੇ ਸਾਡੇ ਵੱਡੇ ਵਕੀਲ ਸਾਹਿਬ ਜਿਹੜੇ ਘੁੰਮਣ ਜੀ, ਸਾਰੇ ਮੇਰੇ ਕੋਲ ਪਹੁੰਚੇ ਆ ਜੀ, ਲੱਖਾ ਸਿਧਾਨਾ ਬਾਈ, ਆਪਣੇ ਭਾਨਾ ਸਿੱਧੂ ਜੀ, ਮੇਰੇ ਜਥੇਦਾਰ ਸਾਹਿਬ ਗੜਗੱਜ ਜੀ, ਸਾਰਿਆਂ ਨੇ ਮੈਨੂੰ ਬਹੁਤ ਸਮਰਥਨ ਕੀਤਾ ਜੀ। ਅਤੇ ਜਿਹੜੀ ਉਹਨਾਂ 'ਤੇ ਬਣਦੀ ਕਾਰਵਾਈ ਉਹ ਪ੍ਰੋਪਰ ਤਰੀਕੇ ਨਾਲ ਹੋਏਗੀ। ਐਸਪੀ ਸਾਹਿਬ ਨੇ ਸਾਨੂੰ ਕੀਤਾ ਜੀ ਆਸ਼ਵਾਸਨ।
26 ਤਰੀਕ ਦੀ ਰਾਤ ਬਾਰੇ ਥੋੜਾ ਜਿਹਾ ਦੱਸੋ ਕਿ ਅਸਲ ਵਾਕਿਆ ਹੋਇਆ ਕੀ ਸੀ? ਤੁਹਾਡੀ ਕਾਰ ਦੇ ਨਾਲ ਉਹ ਰਾਹਗੀਰਾਂ ਦੀ ਕਾਰ ਟਕਰਾਈ ਸੀ, ਕੀ ਹੋਇਆ ਸੀ ਜੋ ਇਹਨਾਂ ਮਾਮਲਾ ਥਾਣੇ ਤੱਕ ਪਹੁੰਚਿਆ ਔਰ ਥਾਣੇ ਦੇ ਵਿੱਚ ਤੁਹਾਡੇ ਨਾਲ ਇਹ ਸਾਰਾ ਵਤੀਰਾ ਪੁਲਿਸ ਵਾਲਿਆਂ ਨੇ ਕੀਤਾ?
ਭਾਈ ਬਸ ਥੋੜ੍ਹੀ ਜਿਹੀ ਕਾਰ ਟਕਰਾ ਗਈ ਸੀ ਜੀ, ਮਾਮੂਲੀ ਜੀ, ਅਤੇ ਉਹਨਾਂ ਨੇ ਜੀ ਮੈਨੂੰ ਅਗਾਂਹ ਆ ਕੇ ਉੱਥੇ ਮੇਰੀ ਕਾਰ ਦੇ ਮੂਹਰੇ ਲਾ ਕੇ ਕਾਰ ਮੈਨੂੰ ਫੜ ਲਿਆ ਜੀ।
ਹੂੰ ਹੂੰ
ਮੈਂ ਕਾਰ 'ਚੋਂ ਉਤਰਿਆ, ਉਹ ਮੁੰਡੇ ਨੇ ਗਲਾ ਫੜਿਆ।
ਹੂੰ
ਉਹ ਮੁੰਡਾ ਪਹਿਲਾਂ ਇਹੀ ਬੋਲਿਆ, ਜਿਹੜੇ ਮੇਰੇ ਪੈਸੇ ਆ ਦੇ।
ਹੂੰ
ਮੈਂ ਕਿਹਾ ਜਿੰਨੇ ਤੇਰੇ ਪੈਸੇ ਬਣਦੇ ਲੈ ਲੈ, ਕੋਈ ਗੱਲ ਨਹੀਂ।
ਹੂੰ ਹੂੰ
ਚੱਲਦੇ ਜੋ ਛੋਟੀ ਮੋਟੀ ਗੱਲਾਂ ਹੁੰਦੀਆਂ ਹੀ ਆ ਜੀ। ਮੈਨੂੰ ਇਹੀ ਸੀ ਬਹੁਤ ਛੋਟੀ ਗੱਲ ਆ, ਕੁਛ ਵੀ ਨਹੀਂ ਹੈਗਾ ਜੀ, ਕੋਈ ਵੱਡੀ ਗੱਲ ਹੈ ਨਹੀਂ ਸੀ, ਕੋਈ ਐਕਸੀਡੈਂਟ ਵੀ ਨਹੀਂ ਸੀਗਾ ਜੀ ਉਹ।
ਹੂੰ ਹੂੰ
ਬਸ ਇਹ ਗੱਲ ਚੱਲਦੀ ਪਈ ਸੀ ਜੀ, ਵਿੱਚ ਉਹਨੇ ਆਪਣੇ ਦੋ ਕੁ ਬੰਦੇ ਜਾਂ ਅੰਦਰੋਂ ਆਏ ਨੇ ਜਾਂ ਉਹਨੇ ਬੁਲਾਏ ਨੇ, ਮੈਨੂੰ ਉਸ ਚੀਜ਼ ਦਾ ਨਹੀਂ ਪਤਾ।
ਹੂੰ
ਬਸ ਉਹ ਮੇਰੀ ਗੱਡੀ ਦੇ ਮੂਹਰੇ ਸੰਤਾਂ ਦੀ ਫੋਟੋ ਲੱਗੀ ਸੀ, ਬਸ ਇੱਦਾਂ ਉਹਨਾਂ ਨੇ ਉਸੇ ਚੀਜ਼ ਨੂੰ ਟਾਰਗੇਟ ਕੀਤਾ।
ਹੂੰ ਹੂੰ
ਬਸ ਕਹਿੰਦਾ ਇਹਨੂੰ ਫੈਸਲਾ ਨਾ ਕਰੀ ਇਹਦੇ ਨਾਲ, ਇਹਦੀ ਸਰਵਿਸ ਹੋਣੀ ਚਾਹੀਦੀ ਹੈ।
ਹੂੰ ਇਹ ਗੱਲ ਕਿਹਨੇ ਕਹੀ ਸੀ? ਜਿਨ੍ਹਾਂ ਨਾਲ ਤੁਹਾਡਾ ਝਗੜਾ ਹੋਇਆ ਸੀ ਉਹਨਾਂ ਨੇ ਪੁਲਿਸ ਵਾਲਿਆਂ ਨੂੰ ਇਹ ਗੱਲ ਕਹੀ?
ਨਹੀਂ, ਉਹਨਾਂ ਨੇ ਪਹਿਲਾਂ ਉਸ ਮੁੰਡੇ ਨੂੰ ਕਹੀ ਹੈ, ਜਿਹੜਾ ਮੁੰਡਾ ਮਤਲਬ ਗੱਡੀ ਵਾਲਾ, ਉਹਨੂੰ ਉਹਨਾਂ ਨੇ ਕਹੀ ਹੈ ਕਿ ਇਹਦੇ ਭਿੰਡਰਾਂ ਵਾਲੇ ਦੀ ਫੋਟੋ ਲੱਗੀ ਹੈ, ਇਹਦੇ ਨਾਲ ਫੈਸਲਾ ਨਾ ਕਰੀ, ਇਹਦੀ ਸਰਵਿਸ ਕਰਾਵਾਂਗੇ।
ਜੀ। ਹੂੰ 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 ਹੂੰ
ਉਹਨੂੰ ਮੁੰਡੇ ਨੂੰ ਇਹ ਉਹਨਾਂ ਨੇ ਕਹਿ ਕੇ ਫਿਰ ਮੌਕੇ 'ਤੇ ਮੁੰਡੇ ਦੇ ਆਪਣਾ ਪੁਲਿਸ ਆਈ ਉੱਥੇ, ਜਦ ਫੋਨ ਫੋਨ ਕਰਿਆ ਉਹਨਾਂ ਨੇ, ਪੁਲਿਸ ਮੈਨੂੰ ਗੱਡੀ 'ਚ ਖਿੱਚ ਕੇ ਬਿਠਾ ਕੇ ਲੈ ਗਈ।
ਹੂੰ
ਮੇਰਾ ਫੋਨ ਖੋਹ ਲਿਆ ਸੀ ਉਹਨਾਂ ਨੇ, ਪੁਲਿਸ ਵਾਲਿਆਂ ਨੇ।
ਲੱਗਦਾ ਕਿ ਉਹਨਾਂ ਦੇ ਦਿਲ ਦੇ ਵਿੱਚ ਕੋਈ ਪਰਸਨਲ ਰੰਜਿਸ਼ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਲੈ ਕੇ ਜਾਂ ਸਿੱਖਾਂ ਨੂੰ ਲੈ ਕੇ?
ਬਿਲਕੁਲ ਜੀ, 100% ਮੈਂ ਕਹੂੰਗਾ ਹੋਊਗੀ ਜੀ। ਨਹੀਂ ਤੇ ਇੰਨੀ ਕੁੱਟਮਾਰ ਕਿੱਥੋਂ ਹੋ ਸਕਦੀ ਬੰਦੇ ਦੀ, ਇੱਕ ਇੰਨੀ ਜਿਹੀ ਖਰੋਚ ਉਹ ਹੋਊਗੀ ਜੀ। ਉਹਨਾਂ ਨੇ ਸਿੱਧੀ ਟਾਰਗੇਟ ਹੀ ਇਸੇ ਚੀਜ਼ ਨੂੰ ਕੀਤਾ ਸੀਗਾ ਜੀ ਮੇਰੇ।
ਉਹਨਾਂ ਨੇ ਫਿਰ ਸਪੌਟ ਤੇ ਪੁਲਿਸ ਨੂੰ ਬੁਲਾਇਆ ਜਾਂ ਤੁਸੀਂ ਥਾਣੇ ਚੌਂਕੀ ਆਉਂਦੇ ਹੋ, ਕੀ ਹੋਇਆ ਉਸ ਤੋਂ ਬਾਅਦ?
ਉਹਨਾਂ ਨੇ ਪੁਲਿਸ ਬੁਲਾਈ ਜੀ, ਮੁਲਾਜ਼ਮ ਦੋ ਆਏ ਆ, ਇੱਕ ਸਿਵਲ 'ਚ ਪਜਾਮਾ ਪਾਇਆ ਸੀ ਉਹਨੇ, ਦੂਜੇ ਨੇ ਯੂਨੀਫਾਰਮ ਪਾਈ ਸੀ। ਉਹ ਦੋਨੋਂ ਮੁਲਾਜ਼ਮ ਉੱਥੇ ਆਏ ਆ ਉਹਨਾਂ ਦੇ ਪੱਖੋਂ, ਕਿਉਂਕਿ ਮੈਂ ਬੁਲਾ ਲੈਣਾ ਸੀ, ਮੈਨੂੰ ਲੱਗਦਾ ਸੀ ਇੰਨੀ ਵੱਡੀ ਗੱਲ ਹੈ ਨਹੀਂ, ਬਹੁਤ ਛੋਟੀ ਜਿਹੀ ਗੱਲ ਸੀ। ਉਹ ਜਿਹੜੇ ਦੋ ਬੰਦੇ ਵਿੱਚ ਆਏ ਆ, ਉਹਨਾਂ ਨੇ ਸਾਰਾ ਮੁੱਦਾ ਉੱਥੇ ਆ ਕੇ ਬਾਬਿਆਂ ਦੀ ਫੋਟੋ ਤੋਂ ਲੈ ਕੇ ਖਰਾਬ ਕਰਤਾ ਸੀ ਕਿ ਇਹਨੂੰ ਇਹਦੀ ਕੁੱਟਮਾਰ, ਮਤਲਬ ਜੋ ਇਹਦੀ ਸਰਵਿਸ ਹੋਣੀ ਚਾਹੀਦੀ ਹੈ।
ਜਿਹੜੇ ਮੁਲਾਜ਼ਮਾਂ ਨੇ ਤੁਹਾਡੇ ਨਾਲ ਕੁੱਟਮਾਰ ਕੀਤੀ, ਉਹਨਾਂ ਦੇ ਨਾਮ FIR 'ਚ ਸ਼ਾਮਲ ਨੇ, ਤੁਸੀਂ ਪਛਾਣਦੇ ਹੋ ਉਹਨਾਂ ਨੂੰ? ਔਰ ਜਿਹੜੇ ਲੋਕ ਤੁਹਾਡੇ ਨਾਲ ਸਭ ਤੋਂ ਪਹਿਲਾਂ ਝਗੜੇ ਸੀ, ਉਹਨਾਂ ਨੂੰ ਵੀ ਤੁਸੀਂ ਪਛਾਣਦੇ ਹੋ?
ਹਾਂਜੀ, ਮੈਂ ਉਹ ਇੱਕ ਮੁੰਡਾ ਸੀਗਾ ਜੀ ਕਾਰ 'ਚ ਅਤੇ ਉਹ ਦੋ ਬੰਦੇ ਆਏ ਆ, ਉਹਨਾਂ ਨੂੰ ਮੈਂ ਪਛਾਣਦਾ ਜੀ ਅਤੇ ਚਾਰੋਂ ਮੁਲਾਜ਼ਮਾਂ ਨੂੰ ਵੀ ਮੈਂ, ਜਿਹੜੇ ਉਹ ਸੀਗੇ ਉੱਥੇ ਥਾਣੇ ਜਿਨ੍ਹਾਂ ਨੇ ਮੇਰੇ 'ਤੇ ਕੀਤਾ, ਉਹਨਾਂ ਨੂੰ ਮੈਂ ਪਛਾਣਦਾ ਜੀ। ਮੁਨਸ਼ੀ ਸੀਗੇ ਤਿੰਨ, ਇੱਕ ਗੇਟਮੈਨ ਸੀਗੇ ਰਾਤ ਡਿਊਟੀ ਵਾਲੇ ਅਤੇ ਦੋ ਕਾਂਸਟੇਬਲ ਜੇ ਸੀਗੇ।
ਜਿਸ ਤਰ੍ਹਾਂ ਤੁਹਾਡੇ ਨਹੁੰ ਵੀ ਖਿੱਚੇ ਗਏ, ਇਹ ਸਾਰਾ ਕੁਝ ਪੁਲਿਸ ਵਾਲਿਆਂ ਨੇ ਕੀਤਾ?
ਸਾਰਾ ਹੀ, ਮੈਂ ਬਿਲਕੁਲ ਸਹੀ ਸੀ, ਫਿੱਟ ਗਿਆ ਮੈਂ।
ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜ਼ਰੂਰ ਇਹ ਇਹਨਾਂ ਦੀ ਉਂਗਲ ਵਿਖਾਈ ਜਾਵੇ, ਕਿਸ ਤਰ੍ਹਾਂ ਇਹਨਾਂ ਦੇ ਨਹੁੰ ਜਿਹੜੇ ਨੇ ਖਿੱਚੇ ਗਏ ਨੇ ਔਰ ਸੱਟਾਂ ਖਾਸ ਕਰਕੇ ਤਸੀਹੇ ਦਿੱਤੇ ਗਏ ਨੇ, ਇਹ ਸੱਟਾਂ ਮਾਰੀਆਂ ਗਈਆਂ ਨੇ। ਇਸੇ ਤਰ੍ਹਾਂ ਕੁਝ ਤਸਵੀਰਾਂ ਅਸੀਂ ਵਿਖਾ ਨਹੀਂ ਸਕਦੇ, ਡਾਂਗਾਂ ਦੇ ਨਾਲ ਕੁੱਟਿਆ ਗਿਆ ਔਰ ਸਿੱਧੇ ਤੌਰ ਤੇ ਇਹ ਅਣਮਨੁੱਖੀ ਤਸ਼ੱਦਦ ਹੈ। ਸੋ ਇਹ ਜੋ ਤੁਹਾਡੇ ਨਾਲ ਹੋਇਆ, ਇਹ ਪੁਲਿਸ ਵਾਲਿਆਂ ਨੇ ਕੀਤਾ?
ਹਾਂਜੀ, ਪੁਲਿਸ ਵਾਲਿਆਂ ਨੇ ਕੀਤਾ, ਉਹਨਾਂ ਚਾਰਾਂ ਮੁਲਾਜ਼ਮਾਂ ਨੇ ਜੀ ਚੌਂਕੀ 'ਚ। ਹਾਂਜੀ, ਪਹਿਲਾਂ ਮੈਨੂੰ ਉਹਨਾਂ ਨੇ ਬਾਹਰ ਕੱਢਿਆ ਬੈਰਕ ਤੋਂ, ਫਿਰ ਮੇਰੇ ਡੰਡਾ ਫਸਾ ਕੇ ਜੀ ਉਹਨਾਂ ਨੇ ਪਹਿਲਾਂ ਮੇਰੇ ਬੈਕ 'ਤੇ ਕੁੱਟਿਆ, ਮੇਰੇ ਪੈਰਾਂ ਦੀ ਅੱਡੀਆਂ 'ਤੇ ਲਗਾਤਾਰ ਕੁੱਟਿਆ, ਮੇਰੇ ਗਿੱਟਿਆਂ 'ਤੇ ਕੁੱਟਿਆ, ਮਾਰੇ, ਮੇਰੇ ਇੱਥੇ ਸਿਰ ਦੇ ਆਪਣੀ ਕੂਹਣੀ ਨੂੰ ਮਾਰਿਆ, ਮੇਰਾ ਨਹੁੰ ਪੱਟਿਆ ਇੱਥੋਂ ਦੀ। ਹਾਂਜੀ, ਮਤਲਬ ਕਿ ਕੋਈ ਚੀਜ਼ ਨਹੀਂ ਉਹਨਾਂ ਨੇ ਮੇਰੀ ਛੱਡੀ ਜੀ। ਮੈਂ ਉਸ ਟਾਈਮ ਬਿਲਕੁਲ ਚੱਲਣ ਦੀ ਹਾਲਤ ਤੋਂ ਬਾਹਰ ਹੋ ਗਿਆ ਸੀ। ਜੇ ਮੈਨੂੰ ਸਿਵਲ ਲੈ ਕੇ ਗਏ ਆ ਜੀ, ਮਤਲਬ ਮੈਂ ਬਸ ਗਿਰ ਕੇ ਗਿਆ ਜੀ ਉੱਥੇ ਤੱਕ ਜਿੱਥੇ ਵੀ ਮੈਂ ਗਿਆ।
ਕਿੰਨੀ ਦੇਰ ਤੁਹਾਨੂੰ ਇਹਨਾਂ ਨੇ ਪੁਲਿਸ ਕਸਟਡੀ ਦੇ ਵਿੱਚ ਰੱਖਿਆ ਔਰ ਅਜਿਹਾ ਤੁਹਾਡੇ ਨਾਲ ਵਿਵਹਾਰ ਕੀਤਾ?
ਜਿਹੜਾ ਚੌਂਕੀ ਸੀਗੀ ਜੀ, ਉੱਥੇ ਇਹਨਾਂ ਨੇ ਕੁੱਟਮਾਰੀ ਕੀਤੀ ਹੈ। ਉਸ ਤੋਂ ਬਾਅਦ ਇਹ ਸਿਵਲ ਮੇਰੀ ਪੱਟੀ ਕਰਾਉਣ ਲੈ ਗਏ ਆ। ਉੱਥੇ ਮੈਂ ਰੌਲਾ ਪਾਇਆ ਕਿਉਂਕਿ ਮੈਨੂੰ ਲੱਗਦਾ ਸੀ ਕਿ ਦੁਬਾਰਾ ਫੇਰ ਕੁਛ ਕਰਨਗੇ। ਫਿਰ ਉੱਥੋਂ ਦੀ ਮੈਨੂੰ ਲੈ ਗਏ ਜੀ, ਵਾਪਸ ਆ ਰਹੇ ਸੀ ਜਦੋਂ ਚੌਂਕੀ ਇਹਨਾਂ ਨੇ ਦੇਖਿਆ ਮੇਰੇ ਘਰਦਿਆਂ ਦੀ ਗੱਡੀ ਖੜ੍ਹੀ ਹੈ, ਇਹਨਾਂ ਨੇ ਇਤਲਾਹ ਨਹੀਂ ਕੀਤੀ ਹੋਈ ਸੀ ਉਹਨਾਂ ਨੂੰ। ਉਹਨਾਂ ਨੂੰ ਕਿਸੇ ਹੋਰ ਬਾਹਰਲੇ ਬੰਦੇ ਤੋਂ ਪਤਾ ਲੱਗਿਆ ਸੀ ਇਸ ਚੀਜ਼ ਦਾ ਅਤੇ ਉਹ ਚੌਂਕੀ ਪਹੁੰਚੇ ਸੀ ਅਤੇ ਇਹਨਾਂ ਨੇ ਜਦੋਂ ਘਰਦਿਆਂ ਦੀ ਗੱਡੀ ਦੇਖੀ ਮੇਰੀ, ਇਹਨਾਂ ਨੇ ਉੱਥੋਂ ਗੱਡੀ ਆਪਣੀ ਘੁਮਾ ਕੇ ਉੱਥੇ ਲੈ ਗਏ ਸੀਗੇ ਆਪਣਾ 8 ਨੰਬਰ ਥਾਣੇ ਵਾਲੀ ਸਾਈਡ, ਜਿਹੜਾ ਫਾਊਂਟੈਨ ਚੌਂਕ ਦੇ ਪਿਛਲੀ ਸਾਈਡ ਹੈ। ਫਿਰ ਉੱਥੇ ਇਹਨਾਂ ਨੇ ਮੈਨੂੰ ਤਖਤਪੋਸ਼ 'ਤੇ ਲਟਾ ਕੇ ਮੇਰੇ ਹੱਥਾਂ ਦੋਨਾਂ 'ਚ ਹੱਥਕੜੀਆਂ ਪਾ ਕੇ ਉੱਥੇ ਇੱਦਾਂ ਖਿੱਚ ਕੇ ਖੂਨ ਖਾਨ ਉੱਥੇ ਹੀ ਸਾਫ਼ ਕਰਦੇ ਰਹੇ ਸੀਗੇ।
ਕੱਲ੍ਹ ਸੀਨੀਅਰ ਅਧਿਕਾਰੀਆਂ ਨਾਲ ਵੀ ਤੁਹਾਡੀ ਵੀ ਮੀਟਿੰਗ ਹੋਈ, ਪਰਿਵਾਰਕ ਮੈਂਬਰਾਂ ਦੀ ਵੀ ਮੀਟਿੰਗ ਹੋਈ, ਉਹਨਾਂ ਨੇ ਕੀ ਕਿਹਾ, ਉਹਨਾਂ ਨੇ ਕੀ ਵਿਸ਼ਵਾਸ ਦਿਵਾਇਆ ਕਿ FIR ਹੋ ਗਈ, ਹੁਣ ਅਗਲੇਰੀ ਕਾਰਵਾਈ ਜਿਹੜੀ ਉਹਨਾਂ ਨੇ ਕਿਹਾ ਕਿ ਉਹਨਾਂ ਮੁਲਾਜ਼ਮਾਂ ਦੇ ਉੱਪਰ ਹੋਏਗੀ, ਔਰ ਤੁਹਾਨੂੰ ਕੀ ਲੱਗਦਾ, ਤੁਸੀਂ ਸੰਤੁਸ਼ਟ ਹੋ ਉਹਨਾਂ ਦੀ ਗੱਲਬਾਤ ਤੇ ਜਿਸ ਤਰ੍ਹਾਂ ਉਹਨਾਂ ਨੇ ਕੱਲ੍ਹ ਤੁਹਾਨੂੰ ਮਿਲ ਕੇ ਗੱਲਬਾਤ ਕੀਤੀ?
ਦੇਖੋ ਜੀ, ਮੈਂ ਉਹਨਾਂ ਦੀ ਗੱਲ ਤੋਂ ਪੂਰਾ, ਜਦੋਂ ਹੁਣ FIR ਉਹਨਾਂ 'ਤੇ ਹੋਈ ਹੈ, ਸਸਪੈਂਡ ਉਹ ਕਰਤੇ ਜਿਹੜੇ ਉਹ ਬੰਦੇ ਸੀਗੇ ਦੂਜੀ ਪਾਰਟੀ ਵਾਲੇ, ਉਹਨਾਂ 'ਤੇ ਵੀ ਉਹਨਾਂ ਨੇ ਕੀਤੀ FIR। ਹਾਂਜੀ, ਅਤੇ ਸਰ ਨੇ ਜਿਹੜੇ SP ਸਾਹਿਬ ਸੀਗੇ, ਉਹਨਾਂ ਨੇ ਸਾਨੂੰ ਆਸ਼ਵਾਸਨ ਪੂਰਾ ਮਤਲਬ ਕਿਹਾ ਜੀ ਮੈਂ ਬਣਦੀ ਪੂਰੀ ਜਿੱਥੇ ਤੱਕ ਦੀ ਕਾਰਵਾਈ ਸਾਰੀ ਕਰਾਂਗਾ ਜੀ। ਮਤਲਬ ਕਿ ਉਹਨਾਂ ਨੇ ਖੁਦ ਦੇਖਿਆ ਜੀ ਮੇਰਾ ਸਾਰਾ ਦਰਦ ਉੱਥੇ, ਉਹਨਾਂ ਨੇ ਦਿਖਾਇਆ ਆਪਣਾ ਸਾਰਾ ਸਰੀਰ। ਉਹਨਾਂ ਨੇ ਕੜੀ ਤੋਂ ਕੜੀ ਕਾਰਵਾਈ ਕਰਨ ਦੀ ਸਾਡੇ ਦੱਸਿਆ ਜੀ।
ਪੁਲਿਸ ਨੇ ਯਕੀਨ ਦਿਵਾਇਆ ਕਿ ਕਾਰਵਾਈ ਹੋਏਗੀ?
ਹਾਂਜੀ, ਕਹਿੰਦੇ SP ਸਾਹਿਬ ਕਹਿੰਦੇ ਪੂਰੀ ਕਾਰਵਾਈ ਹੋਏਗੀ ਇਹਨਾਂ 'ਤੇ। ਹਾਂਜੀ।
ਪਰਿਵਾਰ ਦਾ ਕੀ ਕਹਿਣਾ? ਪਰਿਵਾਰ ਤੁਹਾਡੇ ਨਾਲ ਹੈ, ਤੁਹਾਡੇ ਯਾਰ ਦੋਸਤ ਵੀ ਕੱਲ੍ਹ ਸਾਰੇ ਉੱਥੇ ਪਹੁੰਚੇ, ਨਾਲ ਜਿਹੜੇ ਤੁਹਾਡੇ ਕੰਮ ਕਰਨ ਵਾਲੇ ਨੇ ਉਹ ਵੀ ਪਹੁੰਚੇ, ਉਹਨਾਂ ਦਾ ਸਹਿਯੋਗ ਤੁਹਾਨੂੰ ਕਿਵੇਂ ਲੱਗ ਰਿਹਾ?
ਮੈਨੂੰ ਜੀ ਸਾਰੇ ਜਿੰਨੇ ਮੇਰੇ ਨਾਲ ਖੜ੍ਹੇ ਹੈ ਜੀ, ਮੇਰੇ ਮੌਕੇ 'ਤੇ ਮੇਰੇ ਉਹਨਾਂ ਨੇ ਪੂਰਾ ਸਮਰਥਨ ਦਿੱਤਾ ਹੈ। ਮੇਰੇ ਟੈਕਸੀ ਯੂਨੀਅਨ, ਸਿੱਖ ਜਥੇਬੰਦੀਆਂ, ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ, ਹਰ ਕਿਸਾਨ ਯੂਨੀਅਨ, ਜਿੰਨੇ ਮਤਲਬ ਕਿ ਵੱਧੋ ਵੱਧ ਆਪਣੇ ਆਪ ਭਾਜੀ ਜਿਹੜੇ ਇਹ ਮਤਲਬ ਸਭ ਇਹਨਾਂ ਨੇ ਮੇਰਾ ਪੂਰਾ ਸਮਰਥਨ ਕੀਤਾ ਜੀ।
ਹੁਣ ਤੁਹਾਡੀ ਹਾਲਤ ਉੱਦਾਂ ਠੀਕ ਹੈ? ਤੁਹਾਨੂੰ ਹੁਣ ਕੋਈ ਦਰਦ ਸਰੀਰ ਦੇ ਵਿੱਚ ਜਾਂ ਕੁਝ?
ਨਹੀਂ ਹੈਗਾ ਜੀ, ਮੈਨੂੰ ਲਗਾਤਾਰ ਚੱਕਰ ਆ ਰਹੇ ਹੈ, ਮੈਂ ਅਗਰ ਖੜ੍ਹਦਾ 2 ਮਿੰਟ ਗਿਰਦਾ ਮੈਨੂੰ, ਮਤਲਬ ਉਸ ਤਰ੍ਹਾਂ ਦੀ ਨਹੀਂ ਹੈ ਜੀ ਮੇਰੀ ਹਜੇ ਰਿਕਵਰ ਨਹੀਂ। ਮੈਂ 5 ਦਿਨ ਹੋ ਗਏ ਮੇਰੇ ਅੰਦਰ ਨਹੀਂ ਰੋਟੀ ਪਾਣੀ ਜਾਂਦਾ ਜੀ ਸਹੀ ਤਰ੍ਹਾਂ। ਹਾਂਜੀ, ਮੇਰਾ ਮਤਲਬ ਹੈਗੀ ਜੀ ਤਕਲੀਫ ਅੰਦਰ ਮੇਰੇ। ਹਾਂਜੀ।
ਗੁੱਝੀਆਂ ਸੱਟਾਂ ਵੱਜੀਆਂ ਹੋਈਆਂ।
ਸਮਾਂ ਦੇਣ ਲਈ ਸ਼ੁਕਰੀਆ। ਸੋ ਇਹ ਸੀ ਸਾਡੇ ਨਾਲ ਰਣਜੋਤ, ਜਿਸ ਨੇ 26 ਜਨਵਰੀ ਦੀ ਰਾਤ ਦਾ ਸਾਰਾ ਵਾਕਿਆ ਸਾਂਝਾ ਕੀਤਾ। ਬਿਲਕੁਲ ਇੱਕ ਵਾਰ ਫਿਰ ਮੇਰੇ ਕੋਲ ਸ਼ਬਦ ਨਹੀਂ, ਮੈਂ ਕਿਹੜੇ ਸ਼ਬਦਾਂ ਦੇ ਨਾਲ ਨਿੰਦਿਆ ਕਰਾਂ ਉਹਨਾਂ ਅਫਸਰਾਂ ਦੀ ਜਿਨ੍ਹਾਂ ਨੇ ਇਹ ਅਣਮਨੁੱਖੀ ਤਸ਼ੱਦਦ ਇਸ ਭਰਾ ਦੇ ਉੱਪਰ ਕੀਤਾ। ਮੰਨਦੇ ਆ ਕਿ ਗੱਡੀਆਂ ਸੜਕਾਂ ਤੇ ਚੱਲਦੀਆਂ ਨੇ, ਐਕਸੀਡੈਂਟ ਹੋ ਜਾਂਦੇ ਨੇ, ਆਪਸ ਦੇ ਵਿੱਚ ਗੱਡੀਆਂ ਭਿੜ ਜਾਂਦੀਆਂ ਨੇ, ਪਰ ਅਜਿਹਾ ਕਿਸੇ ਦੇ ਨਾਲ ਕਰਨਾ, ਤੁਸੀਂ ਆਪ ਹੀ ਕੋਰਟ ਆਪ ਹੀ ਦਲੀਲ ਸਾਹਿਬ ਬਣ ਕੇ ਅਜਿਹਾ ਕਰਨਾ, ਉਹ ਬਿਲਕੁਲ ਗਲਤ ਹੈ। ਔਰ ਇਸ ਉੱਪਰ ਸੀਨੀਅਰ ਅਧਿਕਾਰੀਆਂ ਨੂੰ ਜ਼ਰੂਰ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ ਤਾਂ ਜੋ ਅੱਗੇ ਤੋਂ ਕਿਸੇ ਨਿਰਦੋਸ਼ ਦੇ ਨਾਲ ਅਜਿਹਾ ਕੁਝ ਨਾ ਹੋਵੇ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.